ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਸਾਨ ਵੀਰੋ, ਕਿਸਾਨ ਭਰਾਓ, ਮੈਂ ਤੁਹਾਨੂੰ ਕੋਈ ਚੀਜ਼ ਵਿਖਾ ਰਿਹਾ। ਅਸੀਂ ਲੰਘਦੇ ਜਾ ਰਹੇ ਹਾਂ, ਲੰਘਦਿਆਂ ਲੰਘਦਿਆਂ ਅਸੀਂ ਇੱਕ ਬਜ਼ੁਰਗ ਨੂੰ ਵੇਖਿਆ। ਆਹ ਵੇਖੋ ਜੀ, ਖਰਬੂਜੇ ਵਰਗੇ ਆ ਇਹ। ਮੈਂ ਵੀ ਫਿਰ ਇਕੱਠੇ ਕੀਤੇ ਥੋੜ੍ਹੇ ਜਿਹੇ। ਇਹਦੀ ਦਵਾਈ ਬਣਾਉਣ ਦੀ ਬਜ਼ੁਰਗ ਦੇ ਕੋਲੋਂ ਮੈਂ ਸਾਰੀ ਇਹਦੀ ਪ੍ਰਕਿਰਿਆ ਜਿਹੜੀ ਆ ਸਮਝੀ। ਜਿੱਦਾਂ ਵੇਖੋ ਜੀ, ਇਹ ਧੁੱਪੇ ਪਾਏ ਸੁੱਕਣੇ। ਇਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ, ਸਾਰੀ ਜਾਣਕਾਰੀ ਦਿੰਦੇ ਹਾਂ ਇਹ ਕੀ ਚੀਜ਼ ਆ। ਇਹ ਬੜੀਆਂ ਹੀ ਬਿਮਾਰੀਆਂ ਦਾ ਇਲਾਜ ਆ। ਵੇਖੋ ਜੀ, ਜਿੱਦਾਂ ਪੰਜਾਬ ਦੇ ਵਿੱਚ ਖਰਬੂਜੇ ਹੁੰਦੇ ਆ, ਇਹ ਵੀ ਇੱਧਰ ਦਾ ਇੱਕ ਫਲ ਆ। ਜਿਸ ਤਰ੍ਹਾਂ ਇਹ ਅਸੀਂ ਹੁਣ ਬਾਲਟੀ ਭਰਦੇ ਆ ਕੱਟ ਕੱਟ ਕੇ, ਕੁਛ ਮੈਂ ਸੁੱਕਣੇ ਪਾਏ ਆ। ਇਹ ਵੇਖੋ ਜੀ, ਇਹਨਾਂ ਦੇ ਵਿੱਚ ਬੀਜ ਵੀ ਆ। ਆਹ ਵੇਖੋ, ਆਹ ਵੇਖੋ ਜੀ। ਇਹਦੇ ਬਾਰੇ ਅਸੀਂ ਤੁਹਾਨੂੰ ਸਾਰੀ ਵਿਸਥਾਰ ਨਾਲ ਜਾਣਕਾਰੀ ਦਿੰਦੇ ਹਾਂ ਵੀ ਇਹ ਕੀ ਚੀਜ਼ ਆ, ਕਿੱਦਾਂ ਕੱਟਣਾ। ਬਹੁਤ ਜ਼ਿਆਦਾ ਵੇਖੋ ਕਰੜਾ ਏ, ਕਰੜਾ ਬਹੁਤ ਜ਼ਿਆਦਾ ਏ। ਇਹਦੇ ਵਿੱਚ ਕਰਦ ਪਾ ਕੇ ਅਸੀਂ ਕੱਟਿਆ। ਇਹ ਮੈਂ ਸੁੱਕਣੇ ਪਾਇਆ ਧੁੱਪੇ। ਇਹ ਧੁੱਪ ਦੇ ਵਿੱਚ ਜਾਂ ਛਾਂ ਦੇ ਵਿੱਚ ਸੁਕਾਉਣਾ ਹੈ, ਫਿਰ ਇਹਦੀ ਜਿਹੜੀ ਕੁਆਂਟਿਟੀ ਆ ਪੂਰੀ ਬਣ ਜਾਂਦੀ ਆ। ਇਹ ਕੀ ਚੀਜ਼ ਆ, ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਕੰਮ ਆਉਂਦੇ ਆ, ਸਾਡੀ ਸਾਰੀ ਵੀਡੀਓ ਵੇਖਿਓ, ਅਸੀਂ ਤੁਹਾਨੂੰ ਬੜੀ ਵਿਸਥਾਰ ਨਾਲ ਦੱਸਾਂਗੇ। ਵੇਖੋ ਜੀ, ਪੰਜਾਬ ਦੇ ਵਿੱਚ ਇਹਨੂੰ ਤਾਂ ਆਪਾਂ ਖਰਬੂਜਾ ਹੀ ਕਹਿ ਲੈਂਦੇ ਹਾਂ, ਪਰ ਕਿਸਾਨ ਵੀਰੋ, ਇਹ ਜਿਹੜੀ ਚੀਜ਼ ਆ ਇਹਨੂੰ ਆਂਹਦੇ ਆ ਕੌੜਤੁੰਬੇ। ਕੌੜਤੁੰਬਾ ਸੁਣਿਆ ਹੋਣਾ। ਇਹਦੇ ਕੀ ਕੀ ਫਾਇਦੇ ਨੇ ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਕੌੜਤੁੰਬੇ ਦੇ ਫਾਇਦੇ ਕੀ ਆ? ਮੈਂ ਬਜ਼ੁਰਗ ਕੋਲੋਂ ਇਹਦੇ ਬਾਰੇ ਜਾਣਕਾਰੀ ਲਈ ਤੇ ਮੈਂ ਵੇਖ ਕੇ ਹੈਰਾਨ ਰਹਿ ਗਿਆ। ਉਸ ਬਜ਼ੁਰਗ ਨੇ ਮੈਨੂੰ ਇੱਕ ਜਗ੍ਹਾ 'ਤੇ ਲੈ ਕੇ ਗਿਆ ਜਿੱਥੇ ਜਿੱਦਾਂ ਸਾਡੇ ਖਰਬੂਜੇ ਲੱਗੇ ਹੁੰਦੇ ਨਾ, ਇਸੇ ਤਰ੍ਹਾਂ ਹੀ ਪਏ ਸੀ ਕੌੜਤੁੰਬੇ, ਜਿਹੜੇ ਮੈਂ ਵੀ ਤਕਰੀਬਨ ਪੰਜ ਛੇ ਕਿਲੋ ਲੈ ਕੇ ਆਇਆ। ਉਹਨੂੰ ਮੈਂ ਪੁੱਛਿਆ ਬਜ਼ੁਰਗ ਨੂੰ ਇਹਦਾ ਰੇਟ। ਇਹਦੇ ਦੋ ਤਿੰਨ ਰੇਟ ਹੈ। ਜਿੱਦਾਂ ਆਹ ਖਰਬੂਜਿਆਂ ਵਰਗੇ ਕਾਫੀ ਵਧੀਆ ਚੀਜ਼ ਹੈ, ਇਹਦਾ ਤੇਰਾਂ ਸੌ ਰੁਪਈਆ ਰੇਟ ਆ ਅਤੇ ਸੱਤ ਕੁ ਸੌ ਤੋਂ ਕੋੜਤੁੰਬਾ ਸ਼ੁਰੂ ਹੋ ਜਾਂਦਾ ਹੈ। ਇਹਦੀ ਦਵਾਈ ਬਹੁਤ ਵਧੀਆ ਬਣਦੀ ਹੈ। ਦਵਾਈ ਕਿਸੇ ਕੰਮ ਆਉਂਦੀ ਆ, ਮੈਂ ਤੁਹਾਨੂੰ ਸਾਰਾ ਦੱਸਦਾ ਹਾਂ। ਇਹ ਵੇਖੋ, ਮੈਂ ਕਰਦ ਰੱਖੀ ਕੱਟ ਕੱਟ ਕੇ ਮੈਂ ਹੁਣ ਸੁੱਕਣੇ ਪਾ ਰਿਹਾ। ਸਭ ਤੋਂ ਪਹਿਲਾਂ ਤਾਂ ਵੇਖੋ ਜੀ, ਇਹਨੂੰ ਇੱਦਾਂ ਕੱਟ ਲੈਣਾ ਜਿਸ ਤਰ੍ਹਾਂ ਇਹ ਕੱਟਿਆ।
ਇਹਨੂੰ ਕੱਟ ਕੇ ਤਕਰੀਬਨ ਕੋਈ ਪ੍ਰਕਿਰਿਆ ਹੈਗੀ ਹੈ ਇਹਦੀ। ਵੇਖੋ ਵੀਰ ਜੀ, ਸਭ ਤੋਂ ਪਹਿਲਾਂ ਤੇ ਇਹ ਮੈਂ ਤੁਹਾਨੂੰ ਦੱਸਦਾ ਵੀ ਇਨਸਾਨ ਦੇ ਵਾਸਤੇ, ਬੰਦੇ ਦੇ ਵਾਸਤੇ ਜਿਹੜੀ ਇਹਦੀ ਦਵਾਈ ਬਣਦੀ ਆ, ਬਹੁਤ ਵਧੀਆ ਦਵਾਈ ਬਣਦੀ ਆ। ਸਭ ਤੋਂ ਪਹਿਲਾਂ ਤਾਂ ਇੱਦਾਂ ਚੰਗੇ ਵਧੀਆ ਕੁਆਲਿਟੀ ਦੇ ਕੌੜਤੁੰਬੇ ਲੈਣੇ ਆ, ਉਹ ਤੋਂ ਬਾਅਦ ਇੱਦਾਂ ਕੱਟ ਲੈਣੇ ਆ। ਮੈਂ ਤੁਹਾਨੂੰ ਪੂਰੀ ਇਸ ਦੀ ਕਿਰਿਆ ਦੱਸਦਾ, ਜਾਂ ਤੇ ਜਿਹੜੇ ਵੈਦ ਆ ਨਾ, ਉਹਨਾਂ ਨੂੰ ਜ਼ਿਆਦਾ ਪਤਾ ਲੱਗਦਾ ਇਹਦੇ ਬਾਰੇ। ਇੱਦਾਂ ਕੱਟ ਲੈਣੇ ਆ, ਉਹ ਤੋਂ ਬਾਅਦ ਇੱਦਾਂ ਨੂੰ ਸੁਕਾ ਲੈਣਾ ਧੁੱਪ 'ਚ ਪਾ ਕੇ। ਇਹ ਕੱਟ ਕੇ ਮੈਂ ਪਾਏ, ਪੰਜ ਕਿਲੋ ਦੇ ਆਸ-ਪਾਸ ਮੈਂ ਲੈ ਗਿਆ। ਇਹ ਭਾਜੀ ਇੰਨੇ ਜ਼ਿਆਦੇ ਕੌੜੇ ਆ ਤੇ ਮੈਂ ਤੁਹਾਨੂੰ ਕੀ ਦੱਸਾਂ। ਜਿਹੜੀ ਚੀਜ਼ ਕੌੜੀ ਹੁੰਦੀ ਆ, ਉਹ ਬਹੁਤ ਫਾਇਦੇ ਦਿੰਦੀ। ਤੁਹਾਨੂੰ ਪਤਾ ਹੈ, ਜੇ ਕੋਈ ਪੈਗ ਲਾਉਂਦਾ ਉਹ ਵੀ ਥੋੜ੍ਹਾ ਕੌੜਾ ਹੁੰਦਾ। ਜੇ ਕੋਈ ਵਿਚਾਰਾ ਅਟੈਕ ਅਟੂਕ ਆ ਜਾਂਦਾ, ਕੋਈ ਫੀਮ ਭੋਰਾ ਖਾਂਦਾ, ਉਹ ਵੀ ਬੜੀ ਕੌੜੀ ਹੁੰਦੀ ਆ। ਇਹ ਵੀ ਬਹੁਤ ਜ਼ਿਆਦਾ ਕੌੜੇ ਆ। ਇਹਨਾਂ ਨੂੰ ਕੱਟ ਕੇ ਸੁਕਾ ਕੇ ਵੀਰ ਜੀ ਕੀ ਕਰਨਾ ਹੈ, ਇਹਨੂੰ ਜਦੋਂ ਸੁੱਕ ਜਾਂਦੇ ਮੁੜ ਕੇ ਇਹਨਾਂ ਦਾ ਬਣਾ ਲੈਣਾ ਪਾਊਡਰ। ਇਹ ਚੀਜ਼ ਦਾ ਬਣਾ ਲੈਣਾ ਪਾਊਡਰ। ਪਾਊਡਰ ਬਣਾ ਕੇ ਫਿਰ ਕੀ ਕਰਨਾ ਹੈ, ਸਭ ਤੋਂ ਪਹਿਲਾਂ ਤਾਂ ਜੇ ਸਾਡੇ ਬਜ਼ੁਰਗ ਜਿਹੜੇ ਮੰਜਿਆਂ 'ਤੇ ਬੈਠੇ ਆ, ਜੇ ਉਹਨਾਂ ਨੂੰ ਗੈਸ ਹੋ ਜਾਂਦੀ ਆ ਜਾਂ ਕਬਜ਼ ਹੋ ਜਾਂਦੀ ਆ, ਸਭ ਤੋਂ ਵੱਡਾ ਇਲਾਜ ਇਹ ਜਿਹੜਾ ਚਮਚਾ, ਚਮਚੇ ਦਾ ਛੇਵਾਂ ਹਿੱਸਾ ਪਾਊਡਰ ਲੈਣਾ, ਇੱਕ ਚਮਚੇ ਦਾ ਛੇਵਾਂ ਹਿੱਸਾ, ਉਹਦੇ ਵਿੱਚ ਕੀ ਪਾਊਡਰ ਦੇ ਵਿੱਚ ਕਾਲਾ ਲੂਣ ਤੇ ਜਵੈਣ ਇਹ ਜ਼ਰੂਰ ਪਾ ਲੈਣੀ ਆ। ਆਹ ਵੇਖੋ ਜੀ, ਮੈਂ ਤੁਹਾਨੂੰ ਬਿਲਕੁਲ ਗਰਾਊਂਡ ਦੇ ਉੱਤੇ ਵਿਖਾ ਰਿਹਾ। ਬੀਜ ਵੇਖੋ ਇਹਨਾਂ ਦੇ। ਪੰਜਾਬ ਦੇ ਵਿੱਚੋਂ ਤੇ ਮੇਰੇ ਹਿਸਾਬ ਨਾਲ ਕੌੜਤੁੰਬੇ ਕਿਤੇ ਕਿਤਾਈ ਮਿਲਦੇ ਆ, ਖਤਮ ਹੀ ਹੋ ਗਏ ਹੋਣੇ ਆ। ਤੇ ਕਾਲਾ ਲੂਣ ਤੇ ਜਵੈਣ ਵਿੱਚ ਪਾ ਲੈਣੀ ਆ। ਜਿਹੜਾ ਚਮਚੇ ਦਾ ਛੇਵਾਂ ਹਿੱਸਾ ਹੈ ਨਾ, ਉਹ ਆਪਾਂ ਬਜ਼ੁਰਗਾਂ ਨੂੰ ਦੇ ਦੇਣਾ ਹੈ। ਜਿਸ ਤਰ੍ਹਾਂ ਆਪਾਂ ਆਂਹਦੇ ਨਾ ਲੀਹ ਪੈ ਗਈ, ਇੱਕੇ ਦਮ ਇੱਦਾਂ ਲੀਹ ਜਿਹੀ ਪੈਂਦੀ ਆ ਤੇ ਬੰਦੇ ਨੂੰ ਜਿਹੜੀ ਕਬਜ਼ ਹੋਈ ਹੁੰਦੀ ਆ, ਅਗਲਿਆਂ ਦੋ ਮਿੰਟਾਂ ਦੇ ਵਿੱਚ ਕਬਜ਼ ਸਹੀ। ਬਹੁਤ ਵਧੀਆ ਇਹ ਚੀਜ਼ਾਂ ਜਿਹੜੀਆਂ, ਇਹ ਦੇਸੀ ਚੀਜ਼ਾਂ ਹੈ। ਉਹ ਤੋਂ ਬਾਅਦ ਵੀਰ ਜੀ ਜਿਹੜਾ ਇਹ ਚੀਜ਼ ਆ, ਇਹ ਆਪਾਂ ਲੈ ਲੈਂਦੇ ਹਾਂ ਕਿਸਾਨ ਵੀਰਾਂ ਦੇ।
ਜਿਨ੍ਹਾਂ ਦਾ ਬੱਕਰੀਆਂ ਦਾ ਕੰਮ ਆ ਜਾਂ ਜਿਨ੍ਹਾਂ ਦਾ ਗਾਵਾਂ ਦਾ ਕੰਮ ਆ, ਮੱਝਾਂ ਦਾ ਕੰਮ ਆ, ਕਈ ਵਾਰ ਇੱਦਾਂ ਹੋ ਜਾਂਦਾ ਵੀ ਮੱਝ ਗਾਂ ਨੂੰ ਫੂਹ ਹੋ ਜਾਂਦੀ ਆ, ਤੇ ਵੀਰ ਜੀ ਆਪਣੇ ਫਾਰਮ ਦੇ ਉੱਤੇ ਇਹ ਰੱਖੋ ਬਣਾ ਕੇ, ਫੂਹ ਹੋ ਜਾਂਦੀ ਤੇ ਇੱਕ ਚਮਚਾ ਜਿਹੜਾ ਮੱਝ ਨੂੰ ਦੇਣਾ ਵਾ ਜਾਂ ਗਾਂ ਨੂੰ ਦੇਣਾ ਵਾ, ਇੱਕ ਚਮਚਾ ਘੋਲ ਕੇ ਜੇ ਫੂਹ ਹੋਈ ਆ, ਲੰਮੇ ਪਈ ਡਿੱਗੀ ਤੇ ਉਹਨੂੰ ਚੁੱਕ ਕੇ ਮੂੰਹ ਦੇ ਨਾਲ ਦੇ ਨਾਲ ਉਹਦੇ ਪੇਟ ਦੇ ਵਿੱਚ ਭੇਜ ਦਿਓ। ਅਗਲਿਆਂ ਤਿੰਨਾਂ ਮਿੰਟਾਂ ਦੇ ਵਿੱਚ ਵੀਰ ਜੀ ਜਿਹੜਾ ਨਾ ਇਹ ਸਭ ਕੁਝ ਸਹੀ ਹੋ ਜਾਊਗਾ ਅਗਲਿਆਂ ਤਿੰਨਾਂ ਮਿੰਟਾਂ ਦੇ ਵਿੱਚ। ਉਹ ਤੋਂ ਬਾਅਦ ਜੇ ਮੇਰੇ ਵੀਰ ਕਿਸੇ ਨੇ ਬੱਕਰੀਆਂ ਰੱਖੀਆਂ, ਉਹਦੇ ਵਾਸਤੇ ਬਹੁਤ ਤਗੜੀ ਚੀਜ਼ ਆ। ਬੱਕਰੀ ਨੂੰ ਫੂਹ ਹੋ ਜਾਂਦੀ ਆ, ਅਸੀਂ ਲੱਭਦੇ ਫਿਰਦੇ ਮਿੱਟੀ ਦਾ ਤੇਲ, ਮਿੱਟੀ ਦਾ ਤੇਲ ਤੇ ਵੀਰ ਜੀ ਖਤਮ ਹੋ ਗਿਆ ਅੱਜ ਕੱਲ੍ਹ। ਮਿੱਟੀ ਦਾ ਤੇਲ ਤੇ ਕਿਤੋਂ ਲੱਭਣਾ ਨਹੀਂ ਹੁਣ। ਹੁਣ ਆਪਾਂ ਨੂੰ ਦੇਸੀ ਜਿਹੜੇ ਨੁਕਤੇ ਆ, ਇਹਨਾਂ ਨਾਲ ਹੀ ਕੰਮ ਚਲਾਉਣਾ ਪੈਣਾ। ਇਹ ਵੇਖੋ ਜੀ, ਸੁੱਕਣੇ ਪਾਏ ਆਪਾਂ। ਹੁਣ ਸਿਆਲ ਦਾ ਮੌਸਮ, ਹੁਣ ਗਾਂਹ ਗਰਮੀ ਆ ਜਾਣੀ ਹੈ, ਗਰਮੀਆਂ ਦੇ ਵਿੱਚ ਇਹ ਛੇਤੀ ਸੁੱਕ ਜਾਣੇ ਆ। ਗਰਮੀਆਂ ਦੇ ਵਿੱਚ ਛੇਤੀ ਸੁੱਕ ਜਾਂਦੇ ਆ। ਫਿਰ ਵੀਰ ਜੀ ਕੀ ਕਰਨਾ, ਜਿਹੜੇ ਸਭ ਤੋਂ ਬਾਅਦ ਮੇਰੇ ਵੀਰਾਂ ਨੇ ਕਈਆਂ ਨੇ ਸੂਰਾਂ ਦੇ ਫਾਰਮ ਪਾਏ ਆ, ਕਈ ਵਾਰ ਬੱਚਿਆਂ ਨੂੰ ਫੂਹ ਹੋ ਜਾਂਦੀ ਆ, ਸੂਰੀ ਨੂੰ ਫੂਹ ਹੋ ਜਾਂਦੀ ਆ, ਕਈ ਵੀਰ ਖੰਭਾਂ 'ਤੇ ਕੰਮ ਕਰਦੇ ਆ, ਉਹਨਾਂ ਵਾਸਤੇ ਬਹੁਤ ਤਗੜੀ ਚੀਜ਼ ਆ। ਕੀ ਕਰਨਾ ਇਹਨੂੰ, ਅੱਧਾ ਚਮਚਾ ਇੱਕ ਪੀਸ ਦੇ ਹਿਸਾਬ ਨਾਲ ਤੁਸੀਂ ਕਿਤੇ ਫੀਡ ਫੂਡ ਪਾਉਂਦੇ ਉਹਦੇ ਵਿੱਚ ਪਾ ਦਿਓ। ਜਿਹੜੇ ਵੀਰ ਖੰਭਾਂ 'ਤੇ ਕੰਮ ਕਰਦੇ ਆ, ਖੰਭ ਜਿਹੜੇ ਤੁਹਾਨੂੰ ਪਤਾ ਅੰਦਰ ਜਾ ਕੇ ਜਿਹੜੇ ਆ ਉਹ ਛੇਤੀ ਗਲਦੇ ਨਹੀਂ ਆ। ਇਹ ਚੀਜ਼ ਜਿਹੜੀ ਮਿੰਟੋ ਮਿੰਟ ਹੀ ਪੇਟ ਦੀ ਸਫਾਈ ਕਰ ਦੂਗੀ। ਸਾਡੀ ਜਾਣਕਾਰੀ ਚੰਗੀ ਲੱਗੀ ਜੇ ਸ਼ੇਅਰ ਕਰਿਓ। ਧੰਨਵਾਦ ਜੀ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਸੁਣੀ ਆ। ਬਾਕੀ ਸੂਰਾਂ ਵਾਲੇ ਫਾਰਮਾਂ ਵੀਰਾਂ ਵਾਸਤੇ ਬਹੁਤ ਵਧੀਆ ਚੀਜ਼ ਆ ਇਹ, ਬੱਕਰੀ ਫਾਰਮ ਵਾਸਤੇ ਬਹੁਤ ਵਧੀਆ ਚੀਜ਼ ਆ, ਗਾਵਾਂ ਦੇ ਫਾਰਮ ਵਾਸਤੇ, ਇਨਸਾਨਾਂ ਵਾਸਤੇ ਬਹੁਤ ਵਧੀਆ ਚੀਜ਼ ਆ। ਚਮਚੇ ਦਾ ਛੇਵਾਂ ਹਿੱਸਾ ਲੈਣਾ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।